ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪੰਜਾਬ ਬੰਦ ਦੇ ਸੱਦੇ ਨੂੰ ਮਿਲਿਆ ਭਰਵਾਂ ਹੁੰਗਾਰਾ। ਰੋਡਵੇਜ਼ ਦੀਆਂ ਬੱਸਾਂ ਆਵਾਜਾਈ ਬੰਦ ਰਹੀ ਅਤੇ ਵਪਾਰੀਆਂ ਨੇ ਵੀ ਆਪਣੇ ਵਪਾਰ ਬੰਦ ਕਰਕੇ ਬੰਦ ਨੂੰ ਦਿੱਤਾ ਵੱਡਾ ਹੁੰਗਾਰਾ। ਧਰਨੇ ਵਿੱਚ ਪਹੁੰਚੇ ਕਿਸਾਨ ਆਗੂਆਂ ਨੇ ਵੱਖ-ਵੱਖ ਮੁੱਦਿਆਂ ਬਾਰੇ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਲੱਖਾ ਸਿੰਘ ਸਿਧਾਣਾ ਵੀ ਵਿਸ਼ੇਸ਼ ਤੌਰ ਤੇ ਇਸ ਧਰਨੇ ਵਿੱਚ ਪਹੁੰਚੇ ਅਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਬਾਰੇ ਕਿਸਾਨਾਂ ਨੂੰ ਜਾਣੂ ਕਰਵਾਇਆ। ਇਸ ਮੌਕੇ ਹਰਭਜਨ ਸਿੰਘ ਧੂੜ, ਸੁਖਦੇਵ ਸਿੰਘ ਹਰਿਆਊ, ਨਰਾਤਾ ਸਿੰਘ, ਰਘਵੀਰ ਸਿੰਘ ਨਿਆਲ, ਚਰਨਜੀਤ ਕੌਰ ਧੂੜੀਆਂ, ਸਾਹਿਬ ਸਿੰਘ ਦਤਾਲ, ਜਲੰਧਰ ਸਿੰਘ ਸ਼ੁਤਰਾਣਾ ਅਤੇ ਹੋਰ ਵੀ ਕਈ ਕਿਸਾਨ ਆਗੂ ਮੌਜੂਦ ਸਨ। ਦੇਖਦੇ ਹਾਂ ਇੱਕ ਖਾਸ ਰਿਪੋਰਟ।
ਸਰਕਾਰ ਮੁਰਦਾਬਾਦ! ਇਹ ਸਰਕਾਰ ਕਰਦੀ ਕੀ ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਸੋ ਖਨੌਰੀ ਬਾਰਡਰ ਤੇ ਜਿਹੜਾ ਚੱਲ ਰਿਹਾ ਸੰਘਰਸ਼ ਹੈ, ਉਸ ਨੂੰ ਹੋਰ ਤਕੜਾ ਕਰਨ ਲਈ ਆਪਾਂ ਸਾਰੇ ਲਗਾਤਾਰ ਦੇਖ ਰਹੇ ਹਾਂ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਉਸ ਘੋਲ ਦੇ ਵਿੱਚ ਸ਼ਮੂਲੀਅਤ ਵੀ ਕਰ ਰਹੀ ਹੈ ਤੇ ਵੱਖ-ਵੱਖ ਪ੍ਰੋਗਰਾਮ ਜਿਹੜੇ ਨੇ ਉਹ ਉਲੀਕੇ ਜਾ ਰਹੇ ਨੇ, ਦਿੱਤੇ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸਾਥੀ ਲਗਾਤਾਰ ਖਨੌਰੀ ਬਾਰਡਰ ਤੇ ਹਾਜ਼ਰੀ ਵੀ ਲਵਾ ਰਹੇ ਨੇ। ਸੋ ਝੰਡਿਆਂ ਦੇ ਰੰਗ ਅਲੱਗ-ਅਲੱਗ ਹੋ ਸਕਦੇ ਨੇ, ਜਥੇਬੰਦੀਆਂ ਦੇ ਨਾਂ ਅਲੱਗ-ਅਲੱਗ ਹੋ ਸਕਦੇ ਨੇ, ਪਰ ਜਿਹੜੀ ਉਹ ਮੰਜ਼ਿਲ ਹੈ, ਨਿਸ਼ਾਨਾ ਇੱਕ ਹੈ, ਲੋਕ ਭਲਾਈ ਦਾ। ਇੱਥੇ ਹੁਣ ਇਹ ਕਿਸਾਨੀ ਦਾ ਮਸਲਾ ਨਹੀਂ ਰਹਿ ਗਿਆ ਕਿ ਆਪਾਂ ਕਹੀਏ ਇਹ ਕੋਈ ਕਿਸਾਨੀ ਦਾ ਮਸਲਾ, ਇਹ ਲੋਕਾਂ ਦਾ ਮਸਲਾ ਹੈ। ਉਹਦੇ ਵਿੱਚ ਮੁਲਾਜ਼ਮ ਵੀ ਆ ਜਾਂਦੇ ਨੇ, ਵਿਦਿਆਰਥੀ ਵੀ ਨੇ, ਛੋਟੇ ਦੁਕਾਨਦਾਰ ਵੀ ਨੇ, ਕਿਸਾਨੀ ਵੀ ਹੈ। ਜਿਸ ਤਰੀਕੇ
ਸ਼ਹੀਦ ਭਗਤ ਸਿੰਘ ਚੌਕ ਪਾਤੜਾਂ ਦੇ ਵਿੱਚ ਬੈਠੇ ਪੰਜਾਬ ਦੇ ਕਿਰਤੀ ਲੋਕੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਅੱਜ ਪੰਜਾਬ ਦੇ ਸਮੁੱਚੇ ਲੋਕਾਂ ਦਾ, ਸਾਡੇ ਦੁਕਾਨਦਾਰ ਭਰਾਵਾਂ ਦਾ, ਸਾਡੇ ਟਰਾਂਸਪੋਰਟਰਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਹਰ ਵਰਗ ਦਾ, ਕਿ ਅੱਜ ਤੀਹ ਤਰੀਕ ਦੇ ਬੰਦ ਦੇ ਸੱਦੇ ਨੂੰ ਪੂਰਨ ਤੌਰ ਤੇ ਸਫਲ ਬਣਾਇਆ ਗਿਆ, ਕਿਉਂਕਿ ਸਾਰੇ ਪੰਜਾਬ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ, ਸਾਰੇ ਪੰਜਾਬ ਦੇ ਵਿੱਚ ਇਹ ਬਹੁਤ ਲੰਮੇ ਸਮੇਂ ਬਾਅਦ ਬਾਜ਼ਾਰ ਬੰਦ ਹੋਏ ਆ। ਤੇ ਬਾਜ਼ਾਰ ਸਾਡੇ ਜਿਹੜੇ ਵਪਾਰੀ ਭਰਾ ਨੇ, ਦੁਕਾਨਦਾਰ ਭਰਾ ਨੇ, ਆੜ੍ਹਤੀਏ ਭਰਾ ਨੇ, ਕਿਸੇ ਨੂੰ ਜ਼ਬਰਦਸਤੀ ਨਹੀਂ ਬੰਦ ਕਰਾਇਆ ਗਿਆ ਦੁਕਾਨਾਂ ਨੂੰ। ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਇਸ ਕਿਸਾਨੀ ਮੋਰਚੇ ਦਾ ਸਹਿਯੋਗ ਕਰਦੇ ਹੋਏ ਬੰਦ ਕੀਤੇ ਆ। ਆ ਇੱਥੇ ਵੀ ਮੇਰੇ ਸਾਰੇ ਦੁਕਾਨਦਾਰ ਭਰਾ ਪਾਤੜਾਂ ਦੇ ਵਿੱਚ ਖੜੇ ਆ। ਅਸੀਂ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਆ ਕਿ ਇਹ ਮਸਲਾ ਇਕੱਲੀ ਕਿਸਾਨੀ ਦਾ ਨਹੀਂ ਹੈ, ਇਹ ਮਸਲਾ ਇਕੱਲੇ ਮਜ਼ਦੂਰਾਂ ਦਾ ਨਹੀਂ ਹੈ, ਇਹ ਮਸਲਾ ਜਿਹੜਾ ਇਨਸਾਨ ਇਹ ਧਰਤੀ ਤੇ ਪੈਦਾ ਹੋਇਆ, ਜਿਹੜਾ ਇਨਸਾਨ ਸਾਹ ਲੈਂਦਾ ਹੈ, ਜਿਹੜਾ ਇਨਸਾਨ ਰੋਟੀ ਖਾਂਦਾ ਹੈ, ਇਹ ਮਸਲਾ ਉਸ ਇਨਸਾਨ ਦੀ ਰੋਜੀ ਰੋਟੀ ਦਾ। ਭਰਾਵੋ, ਪਾਤੜਾਂ ਵਾਲਿਓ, ਸ਼ਹਿਰ ਵਾਸੀਓ, ਦੁਕਾਨਦਾਰੋ, ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਧਿਆਨ ਨਾਲ ਸੁਣ ਲਿਓ। ਵੀਹ ਸੌ ਵੀਹ ਦੇ ਕਿਸਾਨੀ ਮੋਰਚੇ ਦੇ ਵਿੱਚ ਅਸੀਂ ਬਠਿੰਡੇ ਦੇ ਵਿੱਚ ਰਿਲਾਇੰਸ ਮਾਰਕੀਟ ਰੋਕੀ। ਉਹ ਰਿਲਾਇੰਸ ਮਾਰਕੀਟ ਜਿਹਦੀ ਇੱਕ ਦਿਨ ਦੀ ਸੇਲ ਸੱਠ ਲੱਖ ਰੁਪਇਆ ਸੀ, ਦਸਾਂ ਦਿਨਾਂ ਬਾਅਦ ਬਠਿੰਡੇ ਧੋਬੀ ਬਾਜ਼ਾਰ ਵੱਜਦਾ ਸਾਡੇ। ਮੈਂ ਧੋਬੀ ਬਾਜ਼ਾਰ 'ਚ ਗਿਆ, ਦੁਕਾਨਦਾਰ ਇਕੱਠੇ ਕੀਤੇ। ਮੈਂ ਪਹਿਲੀ ਗੱਲ ਪੁੱਛੀ, ਮੈਂ ਕਿਹਾ ਦਸ ਦਿਨ ਹੋ ਗਏ ਅੱਜ ਰਿਲਾਇੰਸ ਮਾਰਕੀਟ ਬੰਦ ਹੋਈ ਨੂੰ, ਤੁਸੀਂ ਇਹ ਦੱਸੋ ਵੀ ਤੁਹਾਡੀਆਂ ਦੁਕਾਨਾਂ ਦੇ ਉੱਤੇ ਮਾੜਾ ਮੋਟਾ ਗਾਹਕ ਵਧਿਆ ਕਿ ਨਹੀਂ? ਤਾਂ ਸਾਰੇ ਦੁਕਾਨਦਾਰ ਕਹਿਣ ਲੱਗ ਗਏ, ਕਹਿੰਦੇ ਬਾਈ ਦਸਾਂ ਦਿਨਾਂ ਦੇ ਵਿੱਚ ਪੂਰੀ ਚਹਿਲ ਪਹਿਲ ਸ਼ੁਰੂ ਹੋ ਗਈ ਆ ਦੁਕਾਨਾਂ ਤੇ। ਉਹਦਾ ਕਾਰਨ ਕੀ ਸੀ? ਜਿਹੜਾ ਸੱਠ ਲੱਖ ਰੁਪਇਆ ਇੱਕੋ ਹੀ ਮਾਰਕੀਟ ਦੇ ਵਿੱਚ ਇੱਕੋ ਹੀ ਮਾਲ ਦੇ ਉੱਤੇ ਜਾ ਰਿਹਾ ਸੀ, ਉਹ ਸੱਠ ਲੱਖ ਰੁਪਇਆ ਬਾਜ਼ਾਰ ਦੇ ਵਿੱਚ ਕਿੰਨੀਆਂ ਦੁਕਾਨਾਂ ਤੇ ਵੰਡਿਆ ਗਿਆ। ਹੁਣ ਆਹ ਜਿੰਨੇ ਕੋਈ ਡੀ ਮਾਰਟ ਖੁੱਲ ਗਿਆ, ਕੋਈ ਈਜੀ ਡੇ ਖੁੱਲ ਗਿਆ, ਵੱਡੇ ਵੱਡੇ ਮਾਲ ਖੁੱਲ ਗਏ, ਇਹ ਹੈ ਕਿਹਦੇ ਹੈ? ਵੱਡੇ ਵੱਡੇ ਘਰਾਣਿਆਂ ਦੇ, ਕਾਰਪੋਰੇਟਾਂ ਦੇ ਨੇ। ਹੁਣ ਤਾਂ ਐਮਾਜ਼ੋਨ ਸਿੱਧਾ ਆਨਲਾਈਨ ਸਪਲਾਈ ਕਰਨ ਲੱਗ ਗਿਆ ਸਮਾਨ ਘਰਾਂ ਦੇ ਵਿੱਚ। ਉਹਦਾ ਸਭ ਤੋਂ ਵੱਧ ਨੁਕਸਾਨ ਕਿਹਨੂੰ ਹੋਇਆ ਬਈ? ਦੁਕਾਨਦਾਰ ਨੂੰ।
ਇਹੀ ਗੱਲ ਅਸੀਂ ਉਦੋਂ ਕਹਿੰਦੇ ਰਹੇ ਵੀ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ ਭਰਾਵੋ, ਕੱਲੀ ਖੇਤੀ ਤੇ ਕਬਜ਼ਾ ਨਹੀਂ ਕਰਨਗੇ, ਕੱਲਾ ਕਿਸਾਨ ਮਜ਼ਦੂਰ ਨੂੰ ਨਹੀਂ ਮਾਰਨਗੇ, ਇਹ ਦੁਕਾਨਦਾਰ ਵੀ ਮਾਰੇ ਜਾਣਗੇ। ਹੁਣ ਜਿੰਨੇ ਵੱਡੇ ਵੱਡੇ ਮਾਲ ਖੁੱਲ ਰਹੇ ਆ, ਉਹ ਸਾਰੇ ਬਾਜ਼ਾਰਾਂ ਨੂੰ ਖਾ ਰਹੇ ਆ, ਦੁਕਾਨਾਂ ਨੂੰ ਖਾ ਰਹੇ ਆ। ਦੱਸੋ ਸ਼ਹਿਰ ਵਾਲੋ, ਗੱਲ ਸਹੀ ਆ ਗਲਤ ਆ ਬਈ? ਦੱਸੋ ਭਰਾਵੋ, ਇਹ ਗੱਲ ਜਾਇਜ਼ ਆ ਮੇਰੀ?